ਪਬਲਿਕ ਵੱਲੋਂ ਇੱਕ ਦੋ ਵਾਰ ਸਾਨੂੰ ਇਹ ਸ਼ਿਕਾਇਤਾਂ ਮਿਲੀਆਂ ਸੀ ਕਿ ਜਦੋਂ ਕਨਵੈਂਟ ਸਕੂਲ ਸਵੇਰੇ ਲੱਗਦਾ ਨਾ ਜੀ, ਬੱਚੇ ਆਉਂਦੇ ਆ, ਉਸ ਵਕਤ ਜਿਹੜਾ ਰੋਡ ਇਹ ਸਾਰਾ ਹੀ ਜਾਮ ਕਰ ਦਿੰਦੇ ਆ। ਅੱਜ ਮੈਂ ਆਪਣੇ ਸਟਾਫ ਨੂੰ ਨਾਲ ਲੈ ਕੇ ਕਨਵੈਂਟ ਸਕੂਲ ਪਹੁੰਚਿਆ, ਜਿੱਥੇ ਅਸੀਂ ਦੇਖਿਆ ਕਿ ਕਈ ਇੱਥੇ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਫੈਮਲੀਆਂ ਦੇ ਬੱਚੇ ਪੜ੍ਹਦੇ ਨੇ ਜਿਹੜੀਆਂ ਪੜ੍ਹੀਆਂ ਲਿਖੀਆਂ ਫੈਮਲੀਆਂ ਨੇ, ਪਰ ਫਿਰ ਵੀ ਇੱਥੇ ਆ ਕੇ ਉਹ ਇਹ ਗਲਤੀਆਂ ਕਰਦੇ ਨੇ ਕਿ ਜਦੋਂ ਬੱਚੇ ਉਤਾਰਦੇ ਨੇ, ਜਿਹੜੀਆਂ ਗੱਡੀਆਂ ਨੇ ਰੋਡ ਦੇ ਉੱਪਰ ਖੜ੍ਹੀਆਂ ਕਰ ਦਿੰਦੇ ਨੇ। ਜਿਹੜਾ ਰੋਡ ਹੈ, ਹਾਈਵੇ ਰੋਡ ਹੈ, ਕਿਸੇ ਵਕਤ ਵੀ ਜਿਸ ਤਰ੍ਹਾਂ ਮੰਨ ਲਓ ਟਰਾਲੇ ਆਉਂਦੇ ਨੇ ਜਾਂ ਟਰੱਕ ਆਉਂਦੇ ਨੇ, ਉਦੋਂ ਮੰਡੀ ਦੇ ਸੀਜ਼ਨ ਦਾ ਟਾਈਮ ਚੱਲਦਾ ਹੈ, ਕਿਸੇ ਵਕਤ ਵੀ ਕੋਈ ਇੱਦਾਂ ਦਾ ਹਾਦਸਾ ਹੋ ਸਕਦਾ ਹੈ ਕਿ ਕਿਸੇ ਟਾਈਮ ਜਿਹੜੇ ਟਰਾਲੇ ਨੇ ਲੋਡ ਹੁੰਦੇ ਨੇ, ਬ੍ਰੇਕ ਨਹੀਂ ਲੱਗਦੀ। ਅਸੀਂ ਇਹੋ ਹੀ ਪਬਲਿਕ ਇਹਨਾਂ ਅੱਗੇ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੇ ਆਪਣੇ ਵਹੀਕਲ ਨੇ ਰੋਡ ਤੋਂ ਥੱਲੇ ਲਾਹ ਕੇ ਹੀ ਆਪਣੇ ਬੱਚੇ ਉਤਾਰੋ ਕਿ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ ਕਿ ਜਿਸ ਨਾਲ ਆਪਣੇ ਬੱਚਿਆਂ ਦਾ ਕੋਈ ਨੁਕਸਾਨ ਹੋ ਜਾਵੇ। ਆਓ, ਅਸੀਂ ਇੱਥੇ ਇਹੋ ਹੀ ਦੇਖਿਆ ਜਾ ਕੇ ਕਿ ਜਿਹੜੇ ਬੱਚੇ ਉਤਾਰਨ ਵਾਸਤੇ ਆਉਂਦੇ ਸੀ ਨਾ, ਉਹ ਗੱਡੀਆਂ ਵਿਚਾਲੇ ਹੀ ਲਾ ਦਿੰਦੇ ਸੀ। ਵਿਚਾਲੇ ਗੱਡੀਆਂ ਲਾ ਕੇ ਇਹੋ ਹੀ ਕਹਿੰਦੇ ਸੀ ਕਿ 2 ਮਿੰਟ ਹੀ ਲਾਉਣੇ ਨੇ ਜੀ, 2 ਮਿੰਟਾਂ 'ਚ। ਜਦੋਂ ਕੋਈ ਹਾਦਸਾ ਵਾਪਰਦਾ ਹੈ, ਕੁਝ ਹੀ ਸਕਿੰਟਾਂ 'ਚ ਵਾਪਰ ਜਾਂਦਾ ਹੈ ਕਿ 2 ਮਿੰਟਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਅਸੀਂ ਇਸ ਕਰਕੇ ਜਿਹੜੇ ਵੀ ਇੱਥੇ ਆਪਣੇ ਪੇਰੈਂਟਸ ਆਉਂਦੇ ਨੇ ਆਪਣੇ ਵਹੀਕਲਾਂ ਤੇ ਬੱਚਿਆਂ ਨੂੰ ਛੱਡਣ ਵਾਸਤੇ, ਆਪਣੇ ਜਿਹੜੀਆਂ ਗੱਡੀਆਂ ਨੇ ਸੜਕ ਤੋਂ ਥੱਲੇ ਲਾਹ ਕੇ ਹੀ ਬੱਚਿਆਂ ਨੂੰ ਉਤਾਰੋ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇੱਕ ਦੋ ਦਿਨ ਅਸੀਂ ਵੇਟ ਕਰਦੇ ਹਾਂ, ਅਸੀਂ ਮੰਡੇ ਨੂੰ ਫਿਰ ਇਹੋ ਕੰਮ ਕਰਾਂਗੇ, ਕਾਰਵਾਈ ਕਰਾਂਗੇ। ਜੇਕਰ ਫਿਰ ਵੀ ਲੋਕ ਨਹੀਂ ਸੁਧਰਦੇ ਤਾਂ ਅਸੀਂ ਇਹਨਾਂ ਦੇ ਜਿਹੜੇ ਨੇ ਚਲਾਨ ਵੀ ਕੱਟਾਂਗੇ।